ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮਲੇਰਕੋਟਲੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਬਿਲਕੁਲ ਮਲੇਰਕੋਟਲੇ ਦੇ ਨੇੜੇ ਤੇ ਰਾਏਕੋਟ ਤੋਂ 8-9 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਪਿੰਡ ਮਾਨਕੀ। ਮਾਨਕੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮਿੱਤਰੋ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਹੁਣਿਆਂ ਦੇ ਤਿੰਨ ਜਾਨਵਰ ਵਿਕਾਊ ਆ। ਜਾਨਵਰ ਕਾਹਤੋਂ ਵੇਚਣੇ ਆ, ਉਹ ਗੱਲਬਾਤ ਸਾਰੀ ਕਰ ਲਾਂਗੇ। ਇੱਕੋ ਮੈਂਹ ਦੇ ਬੱਚੇ ਆ। ਆ ਵੀ ਝੋਟੀ ਉਸੇ ਮੈਂਹ ਦੀ ਆ ਵੱਡੀ ਦੀ, ਅੱਗੇ ਮੈਂਹ ਸੂਣ ਵਾਲੀ ਆ। ਆ ਮਗਰਲੇ ਸੂਏ ਦੀ ਕੱਟੀ ਆ ਮਿੱਤਰੋ। ਤੇ ਵੱਡੀ ਗੱਲ ਇਹ ਆ ਵੀ ਤੁਹਾਡੀਆਂ ਜਿਹੜੇ ਮਹੀਨੇ ਦੇ ਵਿੱਚ ਮਈਆਂ ਮੰਨ ਲਓ ਐਨ ਭੱਜ ਕੇ ਟਿਕਾਣੇ ਲੱਗੀਆਂ ਹੁੰਦੀਆਂ ਨਾ, ਤੇ ਹਜੇ ਆ ਮੈਂਹ ਦੇ ਮਿੱਤਰੋ ਟਾਈਮ ਸਿਰਫ 2 ਮਹੀਨੇ ਰਹਿ ਗਏ, ਦੋਵਾਂ ਤੋਂ ਵੀ ਘੱਟ ਹੀ ਆ, 10 5-7 ਦਿਨ, ਤੇ ਦੁੱਧ ਹਜੇ ਵੀ ਦਈ ਜਾਂਦੀ ਆ। ਇਹਦੋਂ ਸੀਲ ਫਿਰ ਕਿਹੜੀ ਮਿਲਣੀ ਆ? ਜੋ ਕਰਦੇ ਆ ਬਾਈ ਨਾਲ ਗੱਲਬਾਤ, ਕੀ ਬਾਈ ਡਿਟੇਲ ਦਿੰਦਾ, ਸਾਰੀ ਮਿਲਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਬਹੁਤ ਵਧੀਆ, ਬਹੁਤ ਵਧੀਆ ਵੀਰੇ, ਕਿਰਪਾ ਵਾਹਿਗੁਰੂ।
ਉੱਚੀ ਬੋਲੀ ਜੀ ਮਾੜਾ। ਘਰ ਪਰਿਵਾਰ ਸਾਰਾ ਸੁਣਾ। ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਵੀਰੇ?
ਮੇਰਾ ਨਾਮ ਚਰਨਜੀਤ ਆ ਜੀ ਵੀਰੇ।
ਚਰਨਜੀਤ।
ਹਾਂਜੀ,
ਚਰਨਜੀਤ ਵੀਰੇ, ਘਰ ਆਪਣਾ ਕਿਹੜੇ ਪਾਸੇ ਆ ਗਿਆ ਬਾਹਰ?
ਆਪਣਾ ਵੀਰੇ ਕਸਬੇ ਵਾਲੇ ਰਾਹ ਤੇ ਆ ਗਿਆ, ਬਾਹਰ ਕਸਬੇ ਵਾਲੇ।
ਕਸਬੇ ਵਾਲੇ ਰਾਹ ਤੇ ਆ।
ਹਾਂ,
ਠੀਕ ਆ, ਕਸਬੇ ਵਾਲੇ ਰਾਹ ਤੇ ਜਦੋਂ ਆਪਾਂ ਮਾਨਕੀ ਦੇ ਵਿੱਚ ਐਂਟਰੀ ਕਰਦੇ ਆ ਤਾਂ ਖੱਬੇ ਹੱਥ ਹੀ ਆ ਨਾ?
ਹਾਂਜੀ ਹਾਂ ਵੀਰੇ, ਬੱਗੇ ਦਾ ਘਰ ਜਿੱਥੋਂ ਮਰਜ਼ੀ ਕੋਈ ਪੁੱਛ ਮਰਜ਼ੀ ਪੁੱਛ ਲਿਆ।
ਠੀਕ ਆ ਵੀਰੇ, ਬੱਗੇ ਦਾ ਘਰ ਜਿੱਥੋਂ ਮਰਜ਼ੀ ਪਹੁੰਚ ਲੈ, ਲੱਕੜਾਂ ਵਾਲਾ ਨਾ ਬਈ
ਨਾ, ਮੈਂ ਬਾਹਰੋਂ ਆਇਆ ਵੀਰੇ, ਸਊਦੀ ਅਰਬ ਤੋਂ। ਹਾਂ
ਠੀਕ ਆ ਵੀਰੇ। ਅੱਛਾ ਵੱਡੇ ਵੀਰੇ, ਅੱਜ ਜਾਨਵਰ ਆਪਾਂ ਤਿੰਨ ਵੇਚਣੇ ਆ ਹਨਾ।
ਹਾਂ ਜੀ ਹਾਂ।
ਪਹਿਲੇ ਨੰਬਰ ਤੇ ਆਪਣੀ ਜਿਹੜੀ ਵੱਡੀ ਮੈਂਹ ਆ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ, ਇਹ ਵੀਰੇ ਆਪਾਂ ਨੂੰ 7 ਤਰੀਕ ਤੋਂ 9ਵਾਂ ਮਹੀਨਾ ਲੱਗ ਗਿਆ, ਕਿਲੋ ਅੱਧਾ ਕਿਲੋ ਦੁੱਧ ਹਜੇ ਵੀ ਦੇਈ ਜਾਂਦੀ ਜਾਂਦੀ। ਅਸੀਂ ਘਟਾਤੀ ਇੱਕ ਦਿਨ ਛੱਡ ਕੇ।
ਵੀ ਆਪ ਡਰਾਈ ਕਰਦਾ ਪਿਆ, ਛੱਡਦਾ ਆਪ ਪਿਆ ਹਨਾ।
ਹਾਂ, ਇੱਕ ਦਿਨ ਛੱਡ ਕੇ ਚੋ ਰਹੇ ਹਾਂ ਹੁਣ ਇਹਨੂੰ, 20 ਦਿਨ 15 ਦਿਨ ਹੋ ਗਏ ਇਹਨੂੰ, ਇੱਕ ਦਿਨ ਛੱਡ ਕੇ ਹੀ ਚੋਂਦੇ ਹਾਂ।
ਮਤਲਬ ਇਹ ਡਰਾਈ ਵਾਲੇ ਪਾਸੇ ਆਪ ਕੀਤੀ, ਇਹ ਨਹੀਂ ਭੱਜੀ, ਇਹ ਆਪ ਤਾਂ ਨਹੀਂ ਭੱਜੀ ਫਿਰ ਇਹ?
ਤੀਜੇ ਦਿਨ ਚੋਂਦੇ ਹਾਂ ਹੁਣ ਇਹਨੂੰ, 10 ਦਿਨ ਨਾ ਵੀਰੇ, ਇਹਨੇ 16 16.5 ਲੀਟਰ ਦੁੱਧ ਇਹਨੇ ਤਾਜੀ ਨੇ ਕੱਢਿਆ।
ਠੀਕ, ਇਹਨੇ ਤਾਜੀ ਨੇ ਹੈ।
ਕੋਈ ਕਹਿਣ ਦੀ ਨਹੀਂ ਗੱਲ, ਕੋਈ ਉਹਨੂੰ ਅਚਾਰ ਨਹੀਂ ਪਾਇਆ, ਆਪਾਂ ਨਾਰਮਲ ਸੇਵਾ ਤੇ ਕੱਢਿਆ।
ਠੀਕ ਆ ਵੀਰੇ।
ਠੀਕ ਹੈ ਨਾ,
ਅੱਛਾ ਵੀਰੇ, ਲੇਵਾ ਫਿਰ ਕਿੰਨਾ ਕੁ ਲਾ ਦਿੰਦੀ ਆ ਜਮਾਂ ਟਿਕਾਣੇ?
ਬਹੁਤ ਵਧੀਆ ਵੀਰੇ, ਚਵਾਈ ਵੀ ਇੱਕ ਨੰਬਰ ਆ, ਕੋਈ ਸਰਲਾ ਨਹੀਂ, ਕੁਛ ਨਹੀਂ, ਵਧੀਆ ਧਾਰ, ਪੋਲੀ ਧਾਰ ਆ, ਬਹੁਤ ਵਧੀਆ, ਤਾਂ ਹੀ ਲੈ ਕੇ ਆਂਦੀ ਸੀ ਪੋਲੀ ਧਾਰ ਕਰਕੇ, ਬਹੁਤ ਵਧੀਆ।
ਠੀਕ ਆ, ਠੀਕ। ਐਤਕੀ ਫਿਰ ਐਤਕੀ ਵੀਰੇ ਟੀਕੇ, ਠੀਕ ਐਤਕੀ ਟੀਕੇ ਤੋਂ ਗੱਭਣ ਆ ਕਿ ਕਿਵੇਂ ਵੀਰੇ?
ਨਹੀਂ ਵੀਰੇ, ਆਪਾਂ ਡਾਇਰੈਕਟ ਪਿੰਡ 'ਚ।
ਸਾਣ ਤੋਂ ਕ੍ਰੋਸ ਹੈ। ਠੀਕ ਹੈ।
ਹਾਂ ਵੀਰੇ,
ਅੱਛਾ ਵੀਰੇ, ਜਿਹੜਾ ਮੰਨ ਲਾ ਜਿਵੇਂ ਹੁਣ ਇਹਦੇ 9ਵਾਂ ਮਹੀਨਾ ਕਿੰਨੀ ਤਰੀਕ ਤੋਂ ਇਹਨੂੰ ਲੱਗ ਗਿਆ ਬਈ, ਕੋਈ ਹੈਗਾ ਕਨਫਰਮ?
7 ਤਰੀਕ ਤੋਂ ਲੱਗੇ ਵੀਰੇ।
7 ਤਰੀਕ ਤੋਂ 9ਵਾਂ ਮਹੀਨਾ ਲੱਗ ਗਿਆ, ਅੱਜ ਹੈਗੀ 9 ਤਰੀਕ, ਵੀ 9ਵੇਂ ਮਹੀਨੇ ਦੇ 2 ਦਿਨ ਚਲੇ ਗਏ ਅੱਜ।
ਹਾਂਜੀ ਬਿਲਕੁਲ, 9 ਤਰੀਕ 2 ਦਿਨ ਚਲੇ ਗਏ, ਹਜੇ ਵੀ ਦੁੱਧ ਇਹਦਾ ਥਣ ਪਾਪੀਆਂ ਦੀ, ਕੋਈ ਇਹ ਨਾ ਕਹੇ ਵੀ ਮੈਨੂੰ 2 ਕਿਲੋ ਚਾਹੀਦਾ, ਮੇਰਾ ਭੈਣ ਭਰਾ ਆ ਕੇ।
ਠੀਕ ਹੈ। ਹਾਂ ਵੀ ਆ ਕੇ ਮੰਨ ਲਾ ਥਣ ਚੈੱਕ ਕਰਾ ਦੋ।
ਹਾਂ, ਚੱਲਦੇ ਨੇ, ਹਾਂ ਚਾਟ ਤੇ ਹੀ ਮਿਲਦੀ ਹੈ।
ਕਿਆ ਬਾਤ ਆ। ਠੀਕ ਆ। ਜੇ ਕੋਈ ਮੰਨ ਲਾ ਹਜੇ ਮੈਂ ਨਾ ਖੁਰਾਕ ਵਾਲਾ ਬੰਦਾ ਹੁੰਦਾ ਤਾਂ ਇਹਨੇ ਹਜੇ ਵੀ ਮਹੀਨਾ 20 ਦਿਨ ਹੋਰ ਮਿਲ ਜਾਣਾ ਸੀ ਯਾਰ, ਇਹਨੇ ਮਹੀਨਾ 20 ਦਿਨ ਹਜੇ ਹੋਰ ਮਿਲ ਜਾਣਾ ਸੀ ਹਨਾ ਜੇ ਕੋਈ।
ਹਾਂਜੀ ਹਾਂ ਵੀਰੇ, ਜੇ ਨਾ ਦੁੱਧ ਛੱਡਦੇ ਤਾਂ ਇੱਕ ਦਿਨ ਛੱਡ ਕੇ ਹੀ ਚੋਨੇ ਆ ਹੁਣ ਇਹਨੂੰ। ਠੀਕ ਹੈ ਨਾ।
ਅੱਛਾ ਵੀਰੇ, ਇਹਦਾ ਹੁਣ ਇਹ ਵੇਚਣੀ ਆਪਾਂ ਹਨਾ, ਤੇ ਆਹ ਜਿਹੜੀਆਂ ਇਹਦੀਆਂ ਕੱਟੀਆਂ ਧੀਆਂ ਆ ਗਈਆਂ ਵੀਰੇ।
ਹਾਂਜੀ ਹਾਂ, ਇਹ ਪਿੱਛੇ ਉਦੋਂ ਨਾਲ ਲਿਆਂਦੀ ਸੀ, ਉਹ ਸਾਡੇ ਕੋਲੇ ਜੰਮੀ ਵੀ ਸੀ।
ਅੱਛਾ ਠੀਕ ਆ। ਆਹ ਕੱਟੀ ਇਹਦੇ ਪਿਛਲੇ ਸੂਏ ਦੀ ਆ ਜਦੋਂ ਆਈ ਉਦੋਂ ਦੀ ਆ ਹੈ।
ਹਾਂ ਵੀਰੇ, ਜਦੋਂ ਲਿਆਂਦੀ ਸੀ ਆਪਾਂ। ਹਾਂ,
ਇਹ ਕਿੰਨੇ ਚਿਰ ਦੀ ਝੋਟੀ ਦਾ ਬਣਨ ਵਾਲੀ ਹੋਈ ਯਾਰ ਹਨਾ ਬਾਈ?
ਇਹ ਵੀਰੇ ਇੱਕ ਵਾਰੀ ਆਪਣਾ 17 ਦੇਗੀ ਤੇ ਦੂਜੀ ਵਾਰ ਹੁਣ ਇਹ ਕ੍ਰਾਸ ਵੀ ਹੋ ਸਕਦੀ ਆ, ਜੇ ਕਿਸੇ ਨੇ ਠਹਿਰ ਕੇ ਕਰਾਉਣੀ ਆ ਠਹਿਰ ਕੇ ਕਰਾ ਲਵੇ।
ਠੀਕ ਆ ਵੀਰੇ, ਉਹ ਅਗਲੇ ਤੇ ਡਿਪੈਂਡ ਆ, ਹਨਾ?
ਹਾਂ ਵੀਰੇ, ਆਹ ਉਹ ਤੋਂ ਬਾਅਦ ਦੇ ਵਿੱਚ ਸੂਏ ਆ ਇਹ।
ਮੰਨ ਲਾ ਵੀ ਇਹ ਕਹਿ ਸਕਦੇ ਆ ਜਦੋਂ ਤੂੰ ਤੋਕੜ ਗੱਭਣੇ ਮੈਂਹ ਲੈ ਕੇ ਆਇਆ ਸੀ, ਉਦੋਂ ਇਹ ਮਗਰ ਕੱਟੀ ਆ ਗਈ ਸੀ, ਹਨਾ?
ਆਹ 2 ਮਹੀਨੇ ਹੋ ਗਏ ਵੀਰੇ ਸਾਡੀ। ਹਾਂ ਵੀਰੇ,
ਤੇ ਉਦੋਂ ਆ ਕੇ ਉਦੋਂ ਬਾਅਦ ਜਦੋਂ ਸੂਈ ਤੇ ਉਹ ਕੱਟੀ ਦੇਤੀ, ਠੀਕ ਆ।
ਉਹ ਦੇਤੀ ਚੋ ਲਿਆ, ਹੁਣ
ਉਦੋਂ ਬਾਅਦ ਤੂੰ ਸੂਆ ਇਹਦਾ ਚੋਲਿਆ, ਹੁਣ ਇਹਨੂੰ 9ਵੇਂ ਮਹੀਨੇ ਦੇ ਮਤਲਬ 2 ਦਿਨ ਚਲੇ ਗਏ।
ਚਲੇ ਗਏ।
ਹੁਣ ਫਿਰ ਵੇਚਣ ਦਾ ਕਾਰਨ ਕੀ ਬਣ ਗਿਆ ਵੱਡੇ ਬਾਈ?
ਬਸ ਵੀਰੇ ਇੱਕ ਤਾਂ ਹੈ ਘਰੇ ਅਸੀਂ ਦੋਨੇ ਜਣਿਆਂ ਤੇ ਰਿਸ਼ਤੇਦਾਰੀ 'ਚ ਨਹੀਂ ਕਿਤੇ ਜਾਇਆ ਜਾਂਦਾ ਹਨਾ, ਤੇ ਬਾਹਰ ਨੂੰ ਵੀ ਜਾਣਾ ਗਾ।
ਠੀਕ ਆ, ਬਾਹਰ ਦਾ ਸਿਸਟਮ ਬਣ ਗਿਆ ਸਾਊਦੀ ਅਰਬ ਦਾ ਹੈ।
ਹੁਣ ਲਾਇਸੈਂਸ ਆ ਮੇਰੇ ਕੋਲ ਸਾਊਦੀ ਅਰਬ ਦਾ 2027 ਤੱਕ ਦਾ।
ਚਲੋ ਬਈ ਆਪਦੇ ਹਨਾ ਘਰੇਲੂ ਮਜਬੂਰੀਆਂ ਨੂੰ ਸਮਝਣਾ ਪਏ।
ਆ ਕੇ ਲਏ ਸੀ ਯਾਰ, ਸੌਂਕ ਜਿਹਾ ਸੀ, ਆਪਾਂ ਚੰਗੇ ਦੁੱਧ ਵਾਲੀ ਮੈਂਹ ਲੈ ਕੇ ਆਂਦੀ ਆ, ਵੈਸੇ ਪੈਸੇ ਵੀ ਵਧੀਆ ਲੱਗੇ ਉਦੋਂ ਹਨਾ, ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ ਆ।
ਤੇ ਆ ਮੈਂ ਅੱਛਾ, ਜੇ ਇੱਕ ਗੱਲ ਹੋਰ ਦੱਸੀ ਮੈਨੂੰ, ਜੇ ਕੋਈ ਕੱਲੀ ਮੈਂਹ ਲੈਣਾ ਚਾਹੁੰਦਾ ਹੋਇਆ ਜਾਂ ਤਿੰਨੇ ਚੀਜ਼ਾਂ ਹੀ ਲੈਣੀਆਂ ਚਾਹੁੰਦੀਆਂ ਹੋਈਆਂ, ਆਪਾਂ ਕੱਲੀ ਮੈਂਹ ਦੇ ਦਿਆਂਗੇ ਕਿ ਤਿੰਨੇ ਚੀਜ਼ਾਂ ਇਕੱਠੀਆਂ ਵੀ ਦੇ ਦਿਆਂਗੇ?
ਆਪਾਂ ਤਾਂ ਇਹ ਕਹਿੰਦੇ ਵੀ ਤਿੰਨੇ ਹੀ ਲੈ ਲਵੇ, ਅਗਲੇ ਦਾ ਘਰ ਭਰ ਜੂਗਾ ਹਨਾ, ਤੇ ਚੌਥਾ ਹੋਰ ਆਉਣ ਵਾਲਾ ਗਾ ਜਾਨਵਰ 2 ਮਹੀਨਿਆਂ ਨੂੰ।
ਹਾਂ, ਚਾਰ ਦੇ ਦੇਣੀਆਂ। ਹਾਂ, ਸਹੀ ਗੱਲ। ਨਾਲੇ ਇੱਕੋ ਮੈਂਹ ਚੰਗੀ ਦੀ ਨਸਲ ਚਲੀ ਜੋ।
ਚੰਗੀ ਦੀਆਂ ਵੀਰੇ, ਅਗਲਾ ਯਾਦ ਕਰੂਗਾ ਵੀ ਹਾਂ ਕਿਸੇ ਨੇ ਡੰਗਰ ਦਿੱਤੇ ਸੀ, ਕੋਈ ਘਾਟੇ ਵਾਲਾ ਸੌਦਾ ਨਹੀਂ ਆ ਨਾ।
ਹਾਂ, ਸਹੀ ਗੱਲ ਆ ਵੀਰੇ।
ਇੱਕ ਤਾਂ ਚੱਲ ਮਜਬੂਰੀ ਜਿਹੀ ਕਰਕੇ ਦਿੰਨੇ ਆ ਆਪਾਂ ਤਾਂ।
ਹਾਂ, ਅੱਛਾ ਵੀਰੇ, ਇਹ ਦੱਸੀ ਮੈਨੂੰ ਵੀ ਆਪਾਂ ਕੱਲੀ ਮੈਂਹ ਕਿੰਨੇ ਦੀ ਦੇ ਦਿਆਂਗੇ?
ਕੱਲੀ ਮੈਂਹ ਵੀਰੇ ਹੁਣ ਤੈਨੂੰ ਪਤਾ ਉਹ ਤਾਂ 1.5-1.5 ਲੱਖ ਦੀ ਆ, ਤੇ ਹੁਣ ਆਪਾਂ ਲੱਖ ਰੁਪਏ ਚੋਂ ਮਾਣ ਕਰਦੇ ਆਂ, ਮਾਣ ਕਰ ਦਿੰਦੇ।
ਲੱਖ ਚੋਂ ਮਾਣ ਤਾਣ ਕਰ ਦਿਆਂਗੇ। ਅੱਛਾ, ਜੇ ਕੋਈ ਕਹੇ ਵੀ ਸੱਜਣ ਸਾਰੀਆਂ ਚੀਜ਼ਾਂ ਤਿੰਨੇ ਹੀ ਦੇ ਦੇ, ਤਿੰਨੇ, ਇਹ ਕਿੰਨੇ ਦੀਆਂ ਦੇ ਦਾਂਗੇ?
ਇਹ ਵੀਰੇ 50 ਚੋਂ ਅਗਲੇ ਦਾ 2000 ਮਾਣ ਕਰ ਦਿਆਂਗੇ।
48 ਦੀਆਂ।
ਹਾਂ
ਐਂ ਕਰ ਤੂੰ ਯਾਰ, ਮੰਨ ਲੈ 140 ਦਾ ਜੋੜ ਸਾਰੀਆਂ ਦੇ ਦਈਏ।
ਨਹੀਂ ਥੋੜਾ ਜਿਹਾ
ਉਹਦੇ ਚੋਂ ਵੀ ਮੈਂ ਤੈਨੂੰ 5 ਹੀ ਘਟਾਇਆ ਤੇ 5 ਹੀ ਇਹਦੇ ਚੋਂ ਘਟਾਇਆ, ਬਾਹਲਾ ਨਹੀਂ ਤੈਨੂੰ ਫਰਕ ਪਿਆ। ਚੱਲ ਮੈਨੂੰ ਵੀ ਪਤਾ ਯਾਰ ਸਾਂਭੀਆਂ ਕੀਤੀਆਂ ਤੂੰ ਏਡੀਆਂ, ਜਾਣ ਦੇ, ਲੈ ਦੇ ਰੱਬ ਦਾ ਨਾਂ, ਕੁਛ ਨਹੀਂ।
ਇਕੱਠੀਆਂ ਲੈ ਜੂ ਚੱਲ ਫੇਰ ਇਹਦੇ ਵਿੱਚੋਂ ਛੋੜ ਹੀ ਹੋਊਗਾ ਕਿ ਮੇਰਾ ਭਾਈ ਇਹ ਨਾ ਕਹੇ ਵੀ ਕੋਈ ਹਾਂ
ਹਾਂ, ਇਕੱਠੇ ਬਸ। ਨਹੀਂ ਨਹੀਂ, ਹਾਂ, ਛੋੜ ਹੀ ਕਰਨੀ ਫਿਰ ਤਾਂ, ਹੋਰ ਤਾਂ ਹੁਣ ਇਹਦੇ ਉੱਤੇ ਕੀ ਕਰਨਾ ਆਪਾਂ, ਹਨਾ ਵੀਰੇ?
ਠੀਕ ਹੈ ਨਾ, ਕੱਲੀਆਂ ਕੱਟੀਆਂ ਲੈਣੀਆਂ ਨੇ ਉਹ ਅਲੱਗ ਦੇ ਦਿਆਂਗੇ ਆਪਾਂ।
ਆ ਵੇਖ ਫੇਸ ਵੀਰੇ, ਐ ਕਰੀ ਮੈਂ ਇਹਨਾਂ ਕੱਟੀਆਂ ਨੂੰ ਖੋਲੀ, ਝੋਟੀ ਖੋਲ ਕੇ ਤੋਰੀ ਮਾੜੀ ਜਿਹੀ। ਲੈ ਮਿੱਤਰੋ, ਮੈਂ ਤੁਹਾਨੂੰ ਕੱਦ ਦੇ ਆਈਡੀਆ ਦੱਸ ਦਿੰਦਾ। ਇਹ ਖੀਰੀ ਹੋਈ ਹੈ ਦੰਦਾਂ ਤੋਂ ਅਜੇ?
ਹਾਂ ਵੀਰੇ ਖੀਰੀ ਆ ਇਹ, ਇੱਕ ਵਾਰੀ ਤਾਰਾਂ ਦੇ ਕੇ ਗਈ ਅੱਜ 15 ਕੁ ਦਿਨ ਹੋ ਗਏ,
ਠੀਕ ਆ, ਹੀਟ ਹੂਟ ਕੱਢ ਗਈ ਇੱਕ ਅੱਧੀ ਵਾਰੀ ਕਿ ਨਹੀਂ? 15 ਦਿਨ ਹੋ ਗਏ, ਇੱਕ ਵਾਰੀ ਤਾਰਾਂ ਦੇ ਗਈ ਹੈ।
3 ਦਿਨ ਦਿੱਤੀਆਂ ਨੇ ਵੀਰੇ, ਐ ਨਹੀਂ ਕੋਈ ਪਹਿਲਾਂ ਦਿੱਤੀਆਂ, ਹੁਣ ਕੋਈ ਧਿਆਨ ਨਹੀਂ ਦਿੱਤਾ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਲੈ ਮੈਂ ਤੁਹਾਨੂੰ ਕੱਟੀ ਦਾ ਕੱਦ ਜਿਹੜਾ ਉਹ ਆਈਡੀਆ ਲਵਾ ਦਿੰਦਾ ਦਰਸ਼ਕ ਵੀਰੋ, ਦੇਖ ਸਕਦੇ ਹੋ ਤੁਸੀਂ ਇਹਦਾ। ਝੋਟੀ ਬਣਨ ਵਾਲੀ ਬਿਲਕੁਲ ਰੈਡੀ ਆ। ਬੱਲੇ ਆ ਵੀਰੇ, ਮੋੜ ਜਾ। ਮੰਨ ਲਾ ਜੇ 2 ਮਹੀਨੇ ਨੂੰ ਰਲ ਜੇ, ਮਹੀਨੇ ਨੂੰ ਰਲ ਜੇ, 3 ਮਹੀਨੇ ਨੂੰ ਰਲ ਜੇ, ਉਹ ਤੁਹਾਡੀ ਸੇਵਾ ਤੇ ਡਿਪੈਂਡ ਆ। ਜੇ ਪੱਠੇ ਨਾ ਪਾਏ ਤਾਂ ਫਿਰ ਕੁਝ ਕਹਿਣਾ ਨਹੀਂ, ਪਰ ਝੋਟੀ ਰਲਣ ਨੂੰ ਬਿਲਕੁਲ ਰੈਡੀ ਆ। ਫੇਸ ਕੁਆਲਿਟੀ ਦੀ ਚੰਗੇ ਦੰਦਾਂ ਤੋਂ ਖੀਰੀ ਆ ਮਿੱਤਰੋ। ਇਸੇ ਮਾਂ ਦੀ ਧੀ ਆ ਜਿਹੜੀ ਮਾਂ ਤੁਹਾਡੇ ਕੋਲ ਆ ਮਿੱਤਰੋ, ਕਿਉਂਕਿ ਰਵਾ ਤੁਹਾਨੂੰ ਇੱਕ ਬਣਿਆ ਬਣਾਇਆ, ਇੱਕ ਸੁਧਰੀ ਹੋਈ ਬਰੀਡ, ਇੱਕ ਜਾਣੀ ਪਹਿਚਾਣੀ ਬਰੀਡ ਮਿਲ ਜੂਗੀ, ਕਿਉਂਕਿ ਜਿਹਦਾ ਘਰਾਣਾ ਟਿਕਾਣਾ ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਕੱਟੀ ਝੋਟੀ ਦਾ ਕੋਈ ਸੀਮਨ ਦੇ ਰਿਕਾਰਡ ਦਾ ਨਹੀਂ ਪਤਾ, ਹਨਾ ਵੀਰੇ? ਤੇ ਆਹ ਕੱਟੀ ਵੀਰੇ ਕਿੰਨੇ ਚਿਰ ਦੀ ਹੋ ਗਈ ਵੱਡੇ ਬਾਈ?
ਨਾ ਵੀਰੇ ਇਹ ਵੀਰੇ ਤੁਸੀਂ ਲਾ ਲਓ ਇਹ ਸਾਲ ਦੀ ਹੋ ਗਈ ਹੁਣ,
ਮਨਾ 10 11 ਮਹੀਨਿਆਂ ਦੀ, 12 ਦੀ ਇੱਥੇ ਜੇ, ਹਨਾ?
ਆ 11 ਦੀ ਮਹੀਨਿਆਂ ਦੀ 12 ਦੀ ਇੱਥੇ ਹੋ ਗਈ ਜਾਂਦੀ ਹੈ।
ਠੀਕ ਹੈ ਵੀਰੇ। ਅੱਛਾ, ਇਹ ਕੱਟੀ ਤੇ ਇਹ ਝੋਟੀ, ਹਨਾ, ਜੇ ਕੋਈ ਇਹ ਜੋੜਾ ਝੋਟੀਆਂ ਦਾ ਲੈਣਾ ਚਾਹੁੰਦਾ ਹੋਇਆ ਫਿਰ ਆਪਾਂ 50,000 ਦਾ ਦੇ ਦਾਂਗੇ, 48,000 ਦਾ ਦੇ ਦਾਂਗੇ।
ਹਾਂ ਵੀਰੇ 2000 ਛੱਡਾਂਗੇ। ਹਾਂ
ਤੇ ਜੇ ਕੋਈ ਤਿੰਨੇ ਚੀਜ਼ਾਂ ਇਕੱਠੀਆਂ ਲੈਣੀਆਂ ਚਾਹੁੰਦਾ ਫਿਰ 140 ਦਾ ਵੀ ਦੇ ਦਾਂਗੇ।
ਦੇ ਦੂੰਗਾ ਵੀਰੇ, ਫਿਰ ਤੁਹਾਡੇ ਕਹਿਣ ਤੇ ਆ ਉਹ ਵੀ।
ਬਸ ਤੋਰੀ ਮੈਂ ਤੋਰੀ ਵੀਰੇ ਮਾੜੀ, ਕੋਈ ਨਾ, ਤੋਰੀ ਮੈਂ ਵੀਰੇ ਮਾੜੀ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਹਾਂ, ਹੁਣ ਵੇਖੋ ਮੈਂ ਇਹਦੇ ਤੋਂ ਕੁਆਲਿਟੀ ਕਰਦੀ, ਕਿਉਂਕਿ ਤੁਹਾਨੂੰ ਕੱਦ ਵੀ ਜ਼ਰੂਰ ਨਜ਼ਰ ਆਊਗਾ। ਮੈਂ ਤਾਂ ਭਿੱਜ ਕੇ ਆਇਆ ਬਾਈ ਹੁਣਾਂ ਦੇ ਘਰੇ, ਐਨ ਨੁੱਚੜਦਾ ਨਚਾਉਂਦਾ ਮਿੱਤਰੋ। ਮੈਂ ਕੱਲ ਮੀਂਹ ਤੋਂ ਬਚਿਆ ਸੀ, ਅੱਜ ਮੀਂਹ ਨੇ ਘੇਰ ਲਿਆ। ਦੇਖੋ,
ਇੱਥੋਂ ਦਿਖਾ ਦੇ ਲੇਵਾ ਲੂਆ ਇਹਦਾ ਬਾਹਰ ਤੋਂ।
ਨਹੀਂ ਸਾਰੀ ਚੰਗੀ ਆ ਮੈਂ ਯਾਰ ਬਾਈ, ਕੋਈ ਸ਼ੱਕ ਨਹੀਂ, ਕਹਿਣ ਵਾਲੀ ਗੱਲ ਨਹੀਂ। ਲੈ ਆ ਇਹਦਾ ਲੇਵੇ ਦੀ ਕੁਆਲਿਟੀ, ਅਡਰ ਦੀ ਕੁਆਲਿਟੀ ਹੁਣ ਤੁਸੀਂ ਵੇਖੋ ਬਈ, ਟਿਕਾਣੇ ਤੀਰ ਲਾਉਂਦੀ ਹੋਊਗੀ ਲੇਵੇ ਵੱਲੋਂ ਤਾਂ ਹਨਾ।
ਪੂਰੀ ਵੀਰੇ ਇੱਥੇ ਪੂਰੀ ਬਣਦੀ ਆ ਯਾਰ, ਐਵੇਂ ਕਹਿਣ ਦੀ ਗੱਲ
ਲਵਾਸ ਹੀ ਬਹੁਤ। ਇੱਕ ਵਾਰੀ ਹੋਰ ਕੜਾ ਦੀ ਕੇਰਾ ਵੀਰੇ, ਲੇਵਾ ਲੂਵਾ ਦਾ ਟਿਕਾਣੇ ਜਾਵਾ ਲਾ ਜਾਂਦੀ ਹੋਊਗੀ ਬਾਈ। ਲੈ ਮਿੱਤਰੋ ਦੇਖ ਸਕਦੇ ਹੋ। ਨਹੀਂ ਠੀਕ ਆ ਬਾਈ ਯਾਰ, ਇਹ ਤਾਂ ਨਹੀਂ ਹੈਗਾ ਕੋਈ ਲੈ ਜਾਊਗਾ ਤਾਂ ਹਨਾ ਘਾਟਾ ਪੈ ਜਾਊਗਾ।
ਘਾਟਿਆ
16 ਕਿਲੋ ਦੁੱਧ 15 ਤੋਂ ਬਾਹਰ ਬਾਹਰ ਤੂੰ ਚੋਇਆ ਹੋਇਆ ਹੈ।
16 ਅੱਗੇ 16 ਤੋਂ ਬਾਹਰ ਹੀ ਚੋਇਆ।
ਠੀਕ ਆ ਵੀਰੇ, ਓਕੇ ਬਾਈ। ਲੈ ਮਿੱਤਰੋ ਦੇਖ, ਠੀਕ ਹੈ ਬਾਈ। ਅੱਛਾ ਵੀਰੇ, ਨੰਬਰ ਕਿੰਨਾ ਆ ਗਿਆ ਉਸਤਾਦ ਆਪਣਾ?
ਨੰਬਰ ਵੀਰੇ ਆਪਣਾ 95920 ਆ,
95920
56948।
56948, 95920
ਹਾਂਜੀ, 56948।
56948, 95920 56948 ਹਨਾ ਵੀਰੇ, ਇਹੀ ਨੰਬਰ ਆ ਬਾਈ ਦਾ ਮਿੱਤਰੋ।
ਹਾਂਜੀ
ਤੇ ਮਾਨਕੀ ਬਾਈ ਦਾ ਪਿੰਡ ਆ ਮਲੇਰਕੋਟਲਾ ਜ਼ਿਲ੍ਹਾ ਵਾ, ਤਹਿਸੀਲ ਮਲੇਰਕੋਟਲਾ ਹੀ ਲੱਗਦੀ ਨਾ, ਤੇ ਰਾਏਕੋਟ ਤੋਂ 10 ਕੁ ਕਿਲੋਮੀਟਰ ਹੀ ਆ
ਹਾਂਜੀ ਹਾਂਜੀ। 10 ਕਿਲੋਮੀਟਰ ਤਾਂ ਉਹ ਅਸੀਂ ਵਿਚਾਲੇ ਆ ਸਾਡਾ ਪਿੰਡ, ਉਹਨੇ 15 ਸਾਨੂੰ ਮਲੇਰਕੋਟਲਾ ਰਹਿ ਜਾਂਦਾ, 13-14 ਹੀ ਸਾਨੂੰ ਰਾਏਕੋਟ ਰਹਿ ਜਾਂਦਾ।
ਜੀ, ਤੇ ਮਤਲਬ ਸੈਂਟਰ ਦੇ ਵਿਚਾਲੇ ਆ ਗਿਆ ਹਨਾ
ਹਾਂ, ਕਸਬਾ ਭਰਾਲ ਹੋ ਗਿਆ, ਸੰਦੌੜ ਹੋ ਗਿਆ ਪਿੰਡ, ਜਮਾ ਬਿਲਕੁਲ ਨਾਲ ਨੇ ਸਾਡੇ।
ਜੀ। ਜੀ ਜੀ। ਲੈ ਮਿੱਤਰੋ, ਨੰਬਰ ਬਾਈ ਹੁਣਿਆਂ ਦਾ ਸਕਰੀਨ ਦੇ ਉੱਤੇ, ਗੱਲਬਾਤ ਲਈ ਤੁਸੀਂ ਨੰਬਰ ਤੇ ਨਾਲ ਗੱਲ ਕਰ ਲਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।